ਰਮਾਲ ਤਾਰ ਰਮਾਲ ਤਾਰ ਰਮਾਲ ਤਾਰ ਰਮਾਲ ਤਾਰ ਐ ਦੀ ਪੁੱਤ ਨਰਮਾਲ ਤਾਰ ਮੈਂ ਦੇਖ ਲਾ ਦਾੜੀ ਨੂੰ ਹੱਥ ਨਹੀਂ ਪਾਉਂਦਾ ਹੈਗਾ ਤੂੰ ਰਮਾਲ ਤਾਰ ਲਾ ਨਹੀਂ ਬੱਸ ਤੇ ਮਾਰੂਗਾ ਥੱਲੇ ਤਾਰ ਦੇ ਰਮਾਲ ਤਾਰ ਦੇ ਚੋਰੇ ਤੈਨੂੰ ਸ਼ਰਮ ਨਹੀਂ ਆएगी ਤੇਰੀ ਪੋਤੀ ਦੇ ਹੋਂ ਦੀ ਆ ਬੇਟਾ ਨਾ ਰਮਾਲ ਤਾਰ ਦੇ ਬੱਸ ਦੇ ਵਿੱਚ ਤੂੰ ਛੇੜਖਾਨੀਆਂ ਕਰਦਾ ਚੋਰੇ ਤੈਨੂੰ ਬਿਠਾਇਆ ਤਾ ਰਮਾਲ ਤਾਰ ਰਮਾਲ ਤਾਰ ਰਮਾਲ ਤਾਰ ਤਰ ਹਾਂ ਇਹ ਆ ਦੇਖੋ ਜੀ ਆ ਦੇਖੋ ਚੂੰਡੀਆਂ ਵੜਦਾ ਨੂੰਆਂ ਧੀਆਂ ਦੇ ਬੱਸਾਂ 'ਚ ਬੈਠ ਕੇ ਬੇਟੇ ਕਿਉਂ ਚੱਲ ਹੋਈ ਨਾ ਪਰ ਤੈਨੂੰ ਸ਼ਰਮ ਨਹੀਂ ਆਈ ਹੁੰਦੀ ਆ ਨੀ ਅੱਜ ਵੀ ਮੇਂ ਛੇੜਦਾ ਹੈ ਤੇਰੀ ਧੀ ਨੂੰ ਛੇੜਦਾ ਤੂੰ ਹੈ ਤੇਰੀ ਪੋਤੀ ਨਹੀਂ ਛੇੜਦਾ ਨਾ ਛੇੜਦਾ ਉਹਨਾਂ ਨੂੰ ਹੈ ਤੈਨੂੰ ਸ਼ਰਮ ਨਹੀਂ ਆਈ ਹੋਗੇ ਉਹ ਬਜ਼ੁਰਗ ਬੈਠਾ ਮੈਂ ਉਹ ਬਜ਼ੁਰਗ ਬਿਠਾਇਆ ਸਾਰੇ ਬਜ਼ੁਰਗ ਹੈ ਸਾਰੇ ਬਜ਼ੁਰਗ ਕਿਉਂ ਆ ਆ ਦੇਖੋ ਸਰਕਾਰੀ ਬੱਸ ਦੇ ਵਿੱਚ ਇੱਕ ਸਿਆਣਾ ਬਣਾ ਬਜ਼ੁਰਗਾ ਕੀ ਨੂੰ ਕੀ ਕਹੀਏ ਹੋਣਾ ਮਲੰਗਾ sirela ਨਹੀਂ ਫਿਰ ਕਰਾਂਗੇ ਨਹੀਂ ਯਾਰ ਤੈਨੂੰ ਸ਼ਰਮ ਨਹੀਂ ਆਈ ਹੈਗੀ ਮੈਂ ਤਾਂ ਆਪਦੇ ਬਾਪ ਦੇ ਨਾਲ ਵੀ ਚੱਲ ਬਿਠਾ ਲਾਈ ਇਹਨੂੰ ਤੂੰ ਅੱਗੇ ਦੇ ਚੁੰਨੀਆਂ ਵੱਡਾ ਦਾ ਬੱਚਿਆਂ ਦੇ ਵੱਡੇ ਕਿਉਂ ਨਹੀਂ ਉਹ ਝੂਠ ਬੋਲਦੇ ਨੇ ਇੰਨਾ ਭੀੜ ਸੀ ਬੱਚੇ ਡਿੱਗੀ ਜਾਂਦੇ ਸੀ ਯਾਰ ਆ ਦੇ